ਆਲੂ ਦੀ ਜਿਹੜੀ ਫਸਲ ਆਈ ਹੋਈ ਹੈ, ਉੱਥੇ ਕਿਤੇ ਨਾ ਕਿਤੇ ਗੰਦਗੀ ਕਿਉਂ ਮੌਜੂਦ ਹੈ?
ਉਹ ਸਰ ਇੱਦਾਂ ਵੀ ਜਿਹੜੀ ਆਲੂ ਆ, ਇਹ ਵੀ ਆਪਣੇ ਕਿਸਾਨ ਭਰਾਵਾਂ ਦੀ ਹੀ ਫਸਲ ਆ।
ਕਿ ਆਲੂ ਦੀ ਜਿਹੜੀ ਫਸਲ ਆ, ਜਿਹੜੇ ਖਰਾਬ ਆਲੂ ਆ, ਉਹਨਾਂ ਦੇ ਕੋਲ ਇੰਨਾ ਗੰਦਾ ਢੇਰ ਲੱਗਾ ਹੋਇਆ ਹੈ, ਇੰਨੀ ਮੱਖੀਆਂ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. ਗੱਲ ਕਰੀਏ, ਕੱਲ ਤੋਂ Punjab ਭਰ ਦੇ ਵਿੱਚ ਕਣਕ ਦੀ ਲਿਫਟਿੰਗ ਸ਼ੁਰੂ ਹੋਣ ਜਾ ਰਹੀ ਹੈ। ਅਸੀਂ ਜਾਇਜ਼ਾ ਲੈਣ ਪਹੁੰਚੇ ਲੁਧਿਆਣਾ ਦੀ ਸਭ ਤੋਂ ਵੱਡੀ ਦਾਣਾ ਮੰਡੀ ਦਾ, ਕਿ ਜਿੱਥੇ ਕੀ ਪ੍ਰਬੰਧ ਹੈ। ਜਿਹੜੇ ਨਵੀਂ Punjab ਸਰਕਾਰ ਆਈ ਹੈ, ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਪੂਰੇ ਦੇ ਪੂਰੇ ਪ੍ਰਬੰਧ ਕਰ ਲਏ ਨੇ। ਇੱਕ ਤਰੀਕ ਤੋਂ ਜਿਹੜੀ ਲਿਫਟਿੰਗ ਆ, ਉਹਦੀ ਜਿਹੜੀ ਆ ਮੁਕੰਮਲ ਜਿਹੜੀ ਲਿਫਟਿੰਗ ਹੋਊਗੀ। ਇਸ ਵਾਰ ਇੱਕ ਇੱਕ ਦਾਣਾ ਕਿਸਾਨਾਂ ਦਾ ਚੱਕਿਆ ਜਾਊਗਾ। ਸਾਡੇ ਨਾਲ ਮੰਡੀ ਬੋਰਡ ਦੇ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰ ਲਵਾਂਗੇ ਕੀ ਕੁਝ ਕਹਿਣਾ ਚਾਹੁੰਦੇ ਨੇ ਤੇ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਂ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਅਕਾਊਂਟੈਂਟ।
ਅਕਾਊਂਟੈਂਟ ਸਾਹਿਬ ਗੁਰਪ੍ਰੀਤ ਜੀ, ਇਸ ਵਾਰ ਮੰਡੀ ਬੋਰਡ ਵੱਲੋਂ ਕਿਉਂਕਿ ਨਵੀਂ ਸਰਕਾਰ ਆਈ ਹੈ, ਕੀ ਪ੍ਰਬੰਧ ਪੂਰੇ ਨੇ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ?
ਹਾਂਜੀ, ਪ੍ਰਬੰਧ ਪੂਰੇ ਨੇ ਜੀ। ਇੱਥੇ ਸਫਾਈ ਆ ਜਿਹੜੀ ਉਹ ਤੁਸੀਂ ਵੀ ਦੇਖ ਹੀ ਰਹੇ ਹੋ, ਸਫਾਈ ਆ ਜਿਹੜੀ ਉਹ ਸਾਈਡਾਂ ਦੀ ਹੋ ਚੁੱਕੀ ਆ ਜੀ। ਅਤੇ ਕੱਲ੍ਹ ਜਦੋਂ ਵੀ ਕਣਕ ਦੀ ਆਮਦ ਹੁੰਦੀ ਆ ਤਾਂ ਨਾਲ ਦੀ ਨਾਲ ਉਹ ਖਰੀਦ ਵੀ ਉਹਦੀ ਸ਼ੁਰੂ ਕੀਤੀ ਜਾਊਗੀ ਜੀ।
ਨਹੀਂ, ਜਿਸ ਤਰੀਕੇ ਨਾਲ ਪਿਛਲੇ ਦਿਨੀ ਇੱਥੇ ਇੱਕ ਐਗਜ਼ੀਬਿਸ਼ਨ ਲੱਗੀ ਸੀ, ਉਸ ਤੋਂ ਬਾਅਦ ਹੁਣ ਐਗਜ਼ੀਬਿਸ਼ਨ ਦਾ ਵੀ ਸਮਾਨ ਚੱਕਿਆ ਜਾ ਰਿਹਾ, ਪਰ ਆਲੂ ਦੀ ਜਿਹੜੀ ਫਸਲ ਆਈ ਹੋਈ ਹੈ, ਉੱਥੇ ਕਿਤੇ ਨਾ ਕਿਤੇ ਗੰਦਗੀ ਕਿਉਂ ਮੌਜੂਦ ਹੈ?
ਉਹ ਸਰ ਇੱਦਾਂ ਵੀ ਜਿਹੜੀ ਆਲੂ ਆ, ਇਹ ਵੀ ਆਪਣੇ ਕਿਸਾਨ ਭਰਾਵਾਂ ਦੀ ਹੀ ਫਸਲ ਆ। ਇੱਥੇ ਮੰਡੀ ਦੇ ਵਿੱਚ ਆਪਣੇ ਕੋਲੇ ਕੁੱਲ ਤਿੰਨ ਸ਼ੈੱਡ ਨੇ ਜਿਹੜੇ ਉਹ ਬਣੇ ਹੋਏ ਨੇ ਜੀ। ਦੋ ਸ਼ੈੱਡ ਨੇ ਜਿਹੜੇ ਕਣਕ ਦੀ ਆਮਦ ਵਾਸਤੇ ਬਿਲਕੁਲ ਤਿਆਰ ਨੇ ਜੀ। ਅਤੇ ਜਿਹੜਾ ਆਲੂ ਆ, ਜਿਵੇਂ ਕਿ ਤੁਹਾਨੂੰ ਹੁਣ ਪਤਾ ਹੀ ਆ ਵੀ ਆਲੂ ਦੀ ਜਿਹੜੀ ਫਸਲ ਆ ਉਹ ਵੀ ਧੁੱਪ ਦੇ ਵਿੱਚ ਖਰਾਬ ਹੋ ਜਾਂਦੀ ਆ, ਇਸ ਲਈ ਉਹ ਇੱਕ ਸ਼ੈੱਡ ਆ ਜਿਹੜਾ ਫਿਲਹਾਲ ਆਲੂਆਂ ਵਾਸਤੇ ਅਸੀਂ ਰੱਖਿਆ ਹੋਇਆ ਜੀ। ਜਿਉਂ-ਜਿਉਂ ਦੋ ਚਾਰ ਦਿਨਾਂ ਦੇ ਵਿੱਚ ਕਣਕ ਦੀ ਆਮਦ ਵਧੂਗੀ ਅਤੇ ਉਹ ਨਾਲ ਦੀ ਨਾਲ ਆਲੂ ਨੂੰ ਮੰਡੀ 'ਚ ਸ਼ਿਫਟ ਕਰਕੇ ਉਹਦੀ ਵੀ ਸਫਾਈ ਨਾਲ ਦੀ ਨਾਲ ਤੁਰੰਤ ਕਰਵਾ ਦਿੱਤੀ ਜਾਊਗੀ।
ਤੇ ਪਾਣੀ ਦੇ ਉਹਨਾਂ ਦਾ ਜਿਹੜਾ ਪਾਣੀ ਪੂਣੀ ਦਾ ਇੰਤਜ਼ਾਮ ਆ, ਕਿਹਾ ਜਾਂਦਾ ਜਾਨਵਰ ਵੀ ਆ ਜਾਂਦਾ ਸੀ, ਪਾਣੀ ਦਾ ਵੀ ਨਹੀਂ ਪਿਛਲੇ ਸਾਲ ਇੰਤਜ਼ਾਮ ਇੰਨਾ ਦੇਖਣ ਨੂੰ ਮਿਲਿਆ। ਉਹ ਕਿਸਾਨਾਂ ਵੱਲੋਂ ਇਲਜ਼ਾਮ ਲੱਗੇ ਸੀ ਕਿ ਪਾਣੀ ਸਾਨੂੰ ਪੀਣ ਨੂੰ ਹੈ ਨਹੀਂ ਜਾਂ ਨਹਾਉਣ ਧੋਣ ਨੂੰ ਇੱਥੇ ਪ੍ਰਬੰਧ ਨਹੀਂ ਹੈਗੇ, ਕਿਉਂਕਿ ਦਿਨ ਦਿਨ ਰਾਤ ਪੂਰੀ ਰਾਤ ਇੱਥੇ ਰੁਕਣਾ ਪੈਂਦਾ ਸੀ ਉਹਨਾਂ ਨੂੰ। ਤੇ ਉਹਨਾਂ ਦੇ ਇੰਤਜ਼ਾਮ ਕਿਸ ਤਰੀਕੇ ਨੇ ਇਸ ਵਾਰ?
ਪਾਣੀ ਦੇ ਵੀ ਪ੍ਰਬੰਧ ਪੂਰੇ ਮੁਕੰਮਲ ਨੇ ਜੀ। ਮੰਡੀ ਦੇ ਵਿੱਚ ਚਾਰ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਪਾਣੀ ਦਾ ਪ੍ਰਬੰਧ ਪੀਣ ਵਾਸਤੇ ਕੀਤਾ ਗਿਆ ਅਤੇ ਲੈਬੋਰਟਰੀ ਬਲੋਕ ਵੀ ਨੇ ਜਿਹੜੇ ਮੰਡੀ ਦੀਆਂ ਦੋਨਾਂ ਸਾਈਡਾਂ ਦੇ ਉੱਤੇ ਬਣਾਏ ਹੋਏ ਨੇ ਆਲਰੇਡੀ। ਅਤੇ ਬਾਕੀ ਦੁਕਾਨਾਂ ਦੇ ਵਿੱਚ ਵੀ ਕਿਸਾਨ ਵੀਰਾਂ ਵਾਸਤੇ ਆੜ੍ਹਤੀ ਭਰਾਵਾਂ ਵੱਲੋਂ ਵੀ ਜਿਹੜੇ ਹੈਗੇ ਨੇ ਹਰੇਕ ਦੁਕਾਨ ਦੇ ਵਿੱਚ ਪਾਣੀ ਦਾ ਅਤੇ ਨਹਾਉਣ ਵਾਸਤੇ ਬਾਥਰੂਮ ਦੀ ਜਿਹੜੀ ਹੈਗਾ ਬਣਵਾਏ ਗਏ ਨੇ ਜੀ ਸਾਰੇ।
ਤੇ ਬਾਰਦਾਨੇ ਦਾ ਕੀ ਇੰਤਜ਼ਾਮ, ਕਿੰਨੇ ਪਰਸੈਂਟ ਬਾਰਦਾਨਾ ਆ ਚੁੱਕਾ ਤੁਹਾਡੇ ਕੋਲ?
ਬਾਰਦਾਨਾ ਸ਼ਾਮ ਤੱਕ ਆ ਜਾਏਗਾ ਜੀ।
ਕਿੰਨੇ ਪਰਸੈਂਟ ਆਉਣ ਦੇ ਚਾਂਸ ਹੈ ਸਰ?
ਜੇ ਹਿਸਾਬ ਨਾਲ ਕਣਕ ਦੀ ਆਮਦ ਦੇ ਹਿਸਾਬ ਨਾਲ ਲੱਗਦਾ ਵੀਹ ਕੁ ਪਰਸੈਂਟ ਜਿਹੜਾ ਆ ਜਾਏਗਾ। ਜਿਉਂ-ਜਿਉਂ ਫਿਰ ਕਣਕ ਦੀ ਵਾਢੀ ਜੋ ਵਧੂਗੀ, ਉਸ ਹਿਸਾਬ ਨਾਲ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਆਊਗੀ।
ਤੇ ਇਹ ਸਨ ਅਕਾਊਂਟੈਂਟ ਸਾਹਿਬ ਗੁਰਪ੍ਰੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਇੱਕ ਸ਼ੈੱਡ ਉਹ ਤੇ ਇੱਕ ਸ਼ੈੱਡ ਇਹ ਜਿੱਥੇ ਅਸੀਂ ਖੜੇ ਆ, ਇਹ ਵਿਹਲਾ ਕਰਵਾ ਲਿਆ ਗਿਆ। ਇੱਥੇ ਸਫਾਈ ਜਾਰੀ ਹੈ ਕਿਉਂਕਿ ਕੱਲ ਤੋਂ ਕਣਕ ਦੀ ਜਿਹੜੀ ਫਸਲ ਆ ਉਹ ਆਣੀ ਸ਼ੁਰੂ ਸ਼ੁਰੂ ਹੋ ਜਾਏਗੀ ਇੱਥੇ, ਤੇ ਫਿਰ ਨਾਲ ਦੀ ਨਾਲ ਖਰੀਦ ਵੀ ਚਾਲੂ ਹੈ। ਪਰ ਇੱਕ ਜਿਹੜੀ ਫਸਲ ਹੈ, ਜਿਹੜੀ ਇੱਕ ਸ਼ੈੱਡ ਆ, ਉਹਦੇ ਤੇ ਆਲੂ ਦੀ ਫਸਲ ਰੱਖੀ ਗਈ ਹੈ, ਕਿਉਂਕਿ ਆਲੂ ਵੀ ਕਹਿੰਦੇ ਨੇ ਕਿਸਾਨ ਭਰਾਵਾਂ ਦਾ ਹੀ ਹੈ, ਉਹ ਵੀ ਕਿਸਾਨ ਭਰਾ ਹੀ ਲਿਆਂਦੇ ਨੇ, ਪਰ ਉਹਨੂੰ ਵੀ ਛਾਂ ਦੀ ਲੋੜ ਹੈ। ਤੁਹਾਨੂੰ ਦਿਖਾ ਦਈਏ, ਹਲੇ ਉੱਥੇ ਆਲੂ ਹੈ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਵੀ ਉੱਥੇ ਦੀ ਆਲੂ ਦੀ ਫਸਲ ਆ, ਉਹਨੂੰ ਵੀ ਜਿਸ ਤਰੀਕੇ ਨਾਲ ਕਣਕ ਆਣੀ ਵਾਧੂ ਹੋ ਜਾਏਗੀ, ਆਲੂ ਵੀ ਅਸੀਂ ਚੁਕਵਾ ਕੇ ਦੂਸਰੀ ਮੰਡੀ ਦੇ ਵਿੱਚ ਭੇਜ ਦਿੱਤਾ ਜਾਊਗਾ। ਤੁਹਾਨੂੰ ਉੱਥੇ ਦੀ ਵੀ ਤਸਵੀਰਾਂ ਦਿਖਾਵਾਂਗੇ ਨਾਲ ਦੇ ਨਾਲ ਜਾ ਕੇ ਉੱਥੇ ਦੇ ਕੀ ਹਾਲਾਤ ਨੇ। ਵੀ ਸੁਣਿਆ ਸੀ ਕਿਸ ਤਰੀਕੇ ਦੇ ਨਾਲ ਜਿਹੜੇ ਅਧਿਕਾਰੀ ਨੇ ਮੰਡੀ ਬੋਰਡ ਦੇ, ਉਹਨਾਂ ਨੇ ਦੱਸਿਆ ਸੀ ਕਿ ਇੱਕ ਸ਼ੈੱਡ ਜਿਹੜਾ ਆਲੂਆਂ ਲਈ ਰੱਖਿਆ ਗਿਆ, ਕਿਉਂਕਿ ਆਲੂ ਨੂੰ ਵੀ ਧੁੱਪ ਤੋਂ ਬਚਾਉਣਾ ਹੁੰਦਾ, ਧੁੱਪ ਦੇ ਵਿੱਚ ਜਿਹੜਾ ਆਲੂ ਖਰਾਬ ਹੋ ਸਕਦਾ ਹੈ। ਤੇ ਜਿਹੜੇ ਦੋ ਸ਼ੈੱਡ ਹੈ ਉਹਨਾਂ ਦੇ ਵਿੱਚ ਕਣਕ ਦੀ ਜਿਹੜੀ ਆਮਦਨ ਹੈ, ਜਦੋਂ ਕਣਕ ਆਊਗੀ ਉੱਧਰ ਉਤਰੂਗੀ, ਉਹ ਸਫਾਈ ਕਰਵਾਈ ਜਾ ਰਹੀ ਹੈ। ਪਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿੱਥੇ ਆਲੂ ਪਿਆ, ਉੱਥੇ ਦੇ ਹਾਲਾਤ ਦੇਖ ਕੇ ਅਸੀਂ ਵੀ ਚੌਂਕ ਗਏ ਜਦੋਂ ਕਿ ਆਲੂ ਦੀ ਜਿਹੜੀ ਫਸਲ ਆ, ਜਿਹੜੇ ਖਰਾਬ ਆਲੂ ਆ, ਉਹਨਾਂ ਦੇ ਕੋਲ ਇੰਨਾ ਗੰਦਾ ਢੇਰ ਲੱਗਾ ਹੋਇਆ ਹੈ, ਇੰਨੀ ਮੱਖੀਆਂ ਹੈ ਤੇ ਕਿੰਨੇ ਗੰਦ ਦੇ ਵਿੱਚ ਜਿਹੜਾ ਹੈ ਉਹ ਆਲੂ ਸਿੱਟਿਆ ਪਿਆ ਹੈ। ਖਰਾਬ ਆਲੂ ਹੈ ਇਹ, ਇਹਨੂੰ ਗੰਦ ਦੇ ਵਿੱਚ ਸਿੱਟਿਆ ਪਿਆ ਹੈ। ਤੇ ਨਾਲ ਹੀ ਦੂਸਰੇ ਸ਼ੈੱਡਾਂ ਦੇ ਵਿੱਚ ਜਦੋਂ ਕਣਕ ਉਤਰੇਗੀ ਉਹਦਾ ਕੀ ਹਾਲ ਹੋਊਗਾ? ਤੇ ਕੋਈ ਸਫਾਈ ਦੇ ਪ੍ਰਬੰਧ ਖਾਸਾ ਇੱਥੇ ਦੇਖਣ ਨੂੰ ਨਹੀਂ ਮਿਲੇ, ਕਿਉਂਕਿ ਜਿਹੜੀ ਸਫਾਈ ਹੈ ਉਹ ਇੱਕਦਮ ਨਾ ਦੇ ਮੁਤਾਬਕ ਆ। ਪਰ ਅਫਸਰ ਇਹੀ ਕਹਿੰਦੇ ਨੇ ਕਿ ਅਸੀਂ ਸਫਾਈ ਦੇ ਮੁਕੰਮਲ ਜਿਹੜੇ ਆ ਉਹ ਕੰਮ ਕੀਤੇ ਹੋਏ ਨੇ, ਸਫਾਈ ਪੂਰੀ ਕਰ ਲਿੱਤੀ ਗਈ ਹੈ, ਆਲੂ ਚਕਵਾ ਦਾਂਗੇ। ਆਲੂ ਚਕਵਾਉਣਾ ਨਾ ਚਕਵਾਉਣਾ ਉਹਨਾਂ ਦੀ ਮਰਜ਼ੀ ਹੈ ਕਿ ਆਲੂ ਇੱਥੋਂ ਚਕਵਾਉਣਾ ਹੈ ਕਿ ਨਹੀਂ ਚਕਵਾਉਣਾ ਹੈ, ਉਹਨਾਂ ਦਾ ਮੈਟਰ ਹੈ। ਪਰ ਜਿਹੜੀ ਸਫਾਈ ਹੈ ਉਹ ਕਿੱਥੇ ਤੱਕ ਹੈ? ਕਿਉਂਕਿ ਜਿਹੜੀ Punjab ਸਰਕਾਰ ਕਹਿ ਰਹੀ ਹੈ, ਨਵੀਂ ਆਈ ਸਰਕਾਰ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਅਸੀਂ ਮੁਕੰਮਲ ਤਿਆਰੀਆਂ ਕਰ ਲਈਆਂ, ਸਾਰਾ ਕੁਛ ਹੈ, ਪਰ ਇੱਥੇ ਦੇਖਣ ਨੂੰ ਤਿਆਰੀਆਂ ਮੁਕੰਮਲ ਨਹੀਂ ਹੈ ਲੁਧਿਆਣਾ ਦੇ ਵਿੱਚ। ਇਹ ਹੁਣ ਸਵਾਲੀਆ ਚਿੰਨ੍ਹ ਹੈ ਕਿ ਨਵੀਂ ਸਰਕਾਰ ਆਉਂਦੇ ਹੀ ਇੱਦਾਂ ਦੇ ਜਿਹੜੇ ਉਹਨਾਂ ਦੇ ਜਿਹੜੀ ਉਹਨਾਂ ਵੱਲੋਂ ਕਹੇ ਗਏ ਬਿਆਨ ਕਿ ਅਸੀਂ ਜਿਹੜੇ ਆ ਮੁਕੰਮਲ ਕਰ ਲਿੱਤੇ ਗਏ ਨੇ, ਪਰ ਹੁਣ ਇੱਥੇ ਗਰਾਊਂਡ ਜ਼ੀਰੋ ਤੋਂ ਜੋ ਰਿਪੋਰਟ ਹੈ, ਜੋ ਦੇਖਣ ਨੂੰ ਮਿਲ ਰਿਹਾ, ਉਹ ਕਿਤੇ ਨਾ ਕਿਤੇ ਨਾ ਦੇ ਮੁਤਾਬਕ ਹੈ ਜਿਹੜੀ ਕੰਮ ਕੀਤੇ ਹੋਏ ਨੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.